ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਮੇਰੇ ਵੱਲੋਂ ਸਾਰੇ ਹੀ ਦੋਸਤਾਂ ਨੂੰ ਜਿੱਥੇ ਜਿੱਥੇ ਵੀ ਤੁਸੀਂ ਦੇਖਦੇ ਜੀ, ਵਸਦੇ ਜੀ, ਸਤਿ ਸ੍ਰੀ ਅਕਾਲ, ਆਦਾਬ। ਸਵੇਰ ਦਾ ਸਮਾਂ ਦੋਸਤੋ, ਤੇ ਮੈਂ ਆਪਦੀ ਐਕਸਰਸਾਈਜ਼ ਕਰ ਰਿਹਾ, ਸਾਈਕਲਿੰਗ। ਤੇ ਵੇਖ ਸਕਦੇ ਜੀ, ਸਵੇਰ ਦਾ ਬਹੁਤ ਹੀ ਵਧੀਆ ਨਜ਼ਾਰਾ ਤੇ ਸੜਕ ਵਗਦੀ ਹੈ ਇੱਥੇ। ਮੈਂ ਚਲੋ ਤੁਹਾਡੇ ਨਾਲ ਨਿੱਕੀ ਜਿਹੀ ਸਾਂਝ ਪਾਉਂਦਾ ਜਾਵਾਂ। ਤੇ ਇਹ ਤੇ ਕੰਮ ਔਖਾ ਹੀ ਆ, ਚਲਦੀ ਸੜਕ ਤੇ ਵੀਡੀਓ ਬਣਾਉਣਾ। ਫਿਰ ਵੀ ਮੈਂ ਕਿਹਾ ਚਲੋ ਅੱਜ ਦੀ ਸ਼ੁਰੂਆਤ ਅੱਜ ਦੇ ਵਲੌਗ ਦੀ ਆਪਾਂ ਇਸ ਤਰ੍ਹਾਂ ਹੀ ਕਰਦੇ ਹਾਂ। ਇਸ ਤਰ੍ਹਾਂ ਦੇ ਵੀ ਸਕੂਲਾਂ ਸਕਾਲਾਂ ਵਾਲੇ ਨਿਆਣੇ ਜਿਹੜੇ ਆ, ਮੋਟਰਸਾਈਕਲ ਬਹੁਤ ਤੇਜ਼ ਚਲਾਉਂਦੇ, ਜਦੋਂ ਕਿ ਇੰਨਾ ਚਲਾਉਣਾ ਨਹੀਂ ਚਾਹੀਦਾ, ਰੋਕੇ ਕੌਣ ਦੋਸਤੋ। ਇਹ ਹੀ ਮੈਂ ਕਿਹਾ ਚਲੋ ਅੱਜ ਦਾ ਤੁਹਾਨੂੰ ਵਿਖਾਵਾਂ ਨਜ਼ਾਰਾ ਤੇ ਸੜਕੇ ਸੜਕ ਜਾਣ ਦਾ। ਬਾਕੀ ਸਾਂਝ ਮੈਂ ਤੁਹਾਡੇ ਨਾਲ ਪਾਉਂਦਾ, ਇੱਕ ਵਾਰੀ ਬਲੌਗ ਦੀ ਸ਼ੁਰੂਆਤ ਕਰਦਾ। ਮੇਰੀ ਜਿਹੜੀ ਸਾਈਕਲ ਦੀ ਰਨਿੰਗ ਆ ਪੂਰੀ ਹੋ ਜੇ। ਦੋਸਤੋ, ਸਾਈਕਲ ਮੇਰਾ ਵੀ ਇਸ ਤਰ੍ਹਾਂ ਵੀ ਜਿਵੇਂ ਇਹ ਮੋਟਰਸਾਈਕਲ ਨੂੰ ਪੈਡਲ ਲਾਏ ਹੋਣ ਤੇ ਉਹਨੂੰ ਪੈਰਾਂ ਨਾਲ ਚਲਾਉਣਾ ਪੈਂਦਾ। ਬਹੁਤ ਭਾਰਾ, ਹਾਥੀ ਵਾਂਗੂ ਆਪਣੀ ਮਸਤ ਚਾਲ ਚੱਲਦਾ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ। ਮੇਰੀ ਸਵੇਰ ਦੀ ਐਕਸਰਸਾਈਜ਼ ਮੈਂ ਉਹ ਸਾਈਕਲ ਤੇ ਪੂਰੀ ਕਰਦਾ, ਕਿਉਂਕਿ ਹੁਣ ਉਮਰ ਦੇ ਹਿਸਾਬ ਨਾਲ ਹਾਰਡ ਵਰਕ ਬਹੁਤ ਜ਼ਿਆਦਾ ਕੀਤਾ ਨਹੀਂ ਜਾਂਦਾ, ਪਰ ਐਕਸਰਸਾਈਜ਼ ਤੇ ਜ਼ਰੂਰੀ ਸਿਹਤ ਲਈ। ਤੇ ਇਹ ਆ ਰਨਿੰਗ ਟਰੈਕ ਮੇਰਾ, ਇਹਦੇ ਤੇ ਚਾਲੀ ਪੰਤਾਲੀ ਮਿੰਟ ਮੈਂ ਸਵੇਰ ਦੀ ਆਪਦੀ ਐਕਸਰਸਾਈਜ਼ ਪੂਰੀ ਕਰਦਾ। ਮੁੜ ਕੇ ਹਲਕਾ ਫੁਲਕਾ ਯੋਗੇ ਦੇ ਕੁਝ ਦਸ ਮਿੰਟ, ਇੰਨੇ ਨਾਲ ਹੀ ਸਾਰੀ ਦਿਹਾੜੀ ਵਾਸਤੇ ਫਰੈਸ਼ ਹੋ ਜਾਈਦਾ।
ਇਹ ਸਵੇਰ ਦਾ ਸਮਾਂ, ਬੱਸਾਂ ਬੁੱਸਾਂ ਜਾ ਰਹੀਆਂ ਸਕੂਲ ਦੀਆਂ। ਅੱਜ ਕਾਫੀ ਦਿਨਾਂ ਬਾਅਦ ਮੈਂ ਰੌਣਕ ਵੇਖੀ, ਬੱਚੇ ਸਕੂਲਾਂ ਨੂੰ ਜਾਣ ਲੱਗੇ। ਹੜ੍ਹਾਂ ਕਰਕੇ ਸਾਰਾ ਕੁਝ ਪ੍ਰਭਾਵਿਤ ਹੋ ਗਿਆ। ਤਾਂ ਨਹਿਰ ਵੇਖ ਸਕਦੇ ਜੀ ਤੁਸੀਂ, ਇਹ ਵੀ ਸੁੱਕੀ ਪਈ ਬੜੀ ਬੁਰੀ ਤਰ੍ਹਾਂ। ਚਲੋ ਹੁਣ ਤਾਂ ਪਾਣੀ ਦੀ ਲੋੜ ਹੀ ਨਹੀਂ, ਨਹਿਰ ਤਾਂ ਵੈਸੇ ਬੰਦੀ ਹੋ ਜਾਂਦੀ ਇਹਨਾਂ ਦਿਨਾਂ 'ਚ। ਆਜੋ ਕੋਈ ਹੋਰ ਗੱਲਬਾਤ ਕਰਦੇ ਹਾਂ, ਮੈਂ ਪਹੁੰਚ ਲਾਂ ਆਪਣੇ ਟਿਕਾਣੇ ਤੇ। Jab talak rubru na ho koi, ਆਇਨਾ ਆਇਨਾ ਨਹੀਂ ਹੋਤਾ। ਜਬ ਤੱਕ ਰੂ-ਬ-ਰੂ ਨਾ ਹੋ ਕੋਈ, ਆਇਨਾ ਆਇਨਾ ਨਹੀਂ ਹੋਤਾ। ਸੀਸਾ ਹਮੇਸ਼ਾ ਕਹਿੰਦੇ ਕਿ ਸੱਚ ਨੂੰ ਦਿਖਾਉਂਦਾ, ਤੇ ਸਾਡੇ ਚਿਹਰੇ ਤੇ ਜੋ ਹੋਊਗਾ ਸੀਸੇ ਨੇ ਸਾਨੂੰ ਉਹੀ ਦਿਖਾ ਦੇਣਾ। ਸਿਆਣੇ ਕਹਿੰਦੇ ਆ, ਰਾਹ ਪੈ ਜਾਣੀਏ ਤੇ ਜਾਂ ਫਿਰ ਵਾਹ ਪੈ ਜਾਣੀਏ। ਜਿੰਨਾ ਚਿਰ ਅਸੀਂ ਕਿਸੇ ਨੂੰ ਮਿਲਦੇ ਨਹੀਂ, ਉਹਦੇ ਨਾਲ ਵਿਚਰਦੇ ਨਹੀਂ, ਓਨਾ ਚਿਰ ਉਹਨੂੰ ਨਾ ਸਾਡੇ ਬਾਰੇ ਪਤਾ ਲੱਗਦਾ ਔਰ ਨਾ ਸਾਨੂੰ ਉਹਦੇ ਬਾਰੇ ਪਤਾ ਲੱਗਦਾ। ਤੇ ਦੋਸਤੋ, ਇਹ ਜ਼ਿੰਦਗੀ ਆ ਸਾਰੀ ਉਮਰ ਕਿਤਾਬ ਵਾਂਗੂ ਸਬਕ ਹੀ ਦਿੰਦੀ ਜਾਂਦੀ ਹੈ। ਹਰ ਪੈਰ ਤੇ, ਹਰ ਮੋੜ ਤੇ ਇੱਕ ਸਾਨੂੰ ਨਵਾਂ ਸਬਕ ਮਿਲਦਾ। ਤੇ ਅਸੀਂ ਕਿਸੇ ਨੂੰ ਚੰਗਾ ਕਹਿੰਦੇ ਆ, ਕਿਸੇ ਨੂੰ ਮਾੜਾ ਕਹਿੰਦੇ ਆ, ਤੇ ਇੱਦਾਂ ਹੀ ਇਹ ਦਿਨ ਜਿਹੜੇ ਆ ਉਹ ਨਿਕਲਦੇ ਜਾਂਦੇ ਆ। ਪਰ ਗੱਲਾਂ ਜਿਹੜੀਆਂ ਉਹ ਫਿਰ ਗੱਲਾਂ ਹੀ ਹੁੰਦੀਆਂ। ਸਾਡੇ ਕੁਝ ਹੋਣ 'ਚ ਨਾ ਹੋਣ 'ਚ ਬੜਾ ਅੰਤਰ ਹੁੰਦਾ। ਤੇ ਅਸੀਂ ਕਈ ਲੋਕ ਮੈਂ ਵੇਖੇ ਆ, ਉਹ ਹਮੇਸ਼ਾ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਆ, ਆਹ ਚੀਜ਼ ਇਸ ਤਰ੍ਹਾਂ ਨਹੀਂ, ਆਹ ਚੀਜ਼ ਇਸ ਤਰ੍ਹਾਂ ਨਹੀਂ, ਆਹ ਇਸ ਤਰ੍ਹਾਂ ਨਹੀਂ, ਆਹ ਇਸ ਤਰ੍ਹਾਂ ਨਹੀਂ। ਪਰ ਉਹ ਇਹ ਸ਼ਿਕਾਇਤਾਂ ਤੋਂ ਇਲਾਵਾ ਜੇ ਕੋਸ਼ਿਸ਼ ਕਰਨ ਤੇ ਉਹ ਇੱਕ ਨਵੀਂ ਸ਼ੁਰੂਆਤ ਕਰ ਸਕਦੇ ਆ ਆਪਣੇ ਖੁਦ ਤੋਂ ਹੀ। ਦੋਸਤੋ, ਸਿਆਣੀਆਂ ਸਿਆਣੀਆਂ ਗੱਲਾਂ ਕਰਨੀਆਂ, ਦਾਰਸ਼ਨਿਕ ਗੱਲਾਂ ਕਰਨੀਆਂ, ਭਾਰੇ ਭਾਰੇ ਸ਼ਬਦ ਵਰਤਣੇ ਔਰ ਖੁਦ ਨੂੰ ਵਿਦਵਾਨ ਜਾਂ ਮਹਾਨ ਕੁਝ ਵੀ ਅਸੀਂ ਕਰਨ ਵਾਸਤੇ ਕਿ ਮੈਂ ਬਹੁਤ ਸਿਆਣਾ, ਅਸੀਂ ਕਈ ਵਾਰੀ ਜ਼ੋਰ ਲਾ ਦਿੰਦੇ ਹਾਂ। ਪਰ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਨਾ ਸਾਡੇ ਅੰਦਰ ਕਿਧਰੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਵਾ ਉਹ ਹਮੇਸ਼ਾ ਹੀ ਹੁੰਦਾ ਵਾ।
ਕਿਉਂਕਿ ਅਸੀਂ ਬੱਚੇ ਤੋਂ ਹੀ ਬਜ਼ੁਰਗ ਬਣਦੇ ਹਾਂ ਤੇ ਬਜ਼ੁਰਗਾਂ ਤੋਂ ਗਾਂਹ ਫਿਰ ਦਾਨਿਸ਼ਵਰ ਬਣਦੇ ਹਾਂ, ਸਿਆਣੇ ਬਣਦੇ ਹਾਂ। ਤੇ ਉਹ ਜਿਹੜਾ ਬੱਚਾ ਵਾ, ਉਹ ਸਾਡੇ ਅੰਦਰੋਂ ਕਦੀ ਵੀ ਨਹੀਂ ਜਾਂਦਾ। ਔਰ ਸਾਨੂੰ ਇੱਕ ਸਮਾਂ ਤੇ ਇਹੋ ਜਿਹਾ ਚਾਹੀਦਾ ਹੁੰਦਾ ਕਿ ਸਾਰੀਆਂ ਕੁਝ ਹੀ ਛੱਡ ਕੇ, ਸਹਿ ਸਿਆਣਪਾਂ ਛੱਡ ਕੇ ਸਾਨੂੰ ਉਹ ਬੱਚਾ ਸਾਡੇ ਅੰਦਰੋਂ ਨਿਕਲੇ। ਕਿਉਂਕਿ ਜਦੋਂ ਅਸੀਂ ਬੱਚੇ ਨਾਲ ਖੇਡਦੇ ਹਾਂ ਤੇ ਤੁਸੀਂ ਵੇਖੋ ਅਸੀਂ ਵੀ ਬੱਚੇ ਹੋ ਜਾਂਦੇ ਹਾਂ, ਅਸੀਂ ਵੀ ਬੱਚੇ ਨਾਲ ਤੋਤਲਾਪਨ 'ਚ ਗੱਲਾਂ ਕਰਨ ਲੱਗ ਪੈਂਦੇ ਹਾਂ, ਅਸੀਂ ਵੀ ਬੱਚੇ ਲਈ ਘੋੜਾ ਬਣ ਜਾਂਦੇ ਹਾਂ, ਅਸੀਂ ਬੱਚੇ ਲਈ ਪੰਛੀ ਬਣ ਕੇ ਉਹਨੂੰ ਆਪਦੀਆਂ ਬਾਹਾਂ ਲਾ ਕੇ ਵਿਖਾਉਂਦੇ।
ਉਹ ਸਾਡੇ ਅੰਦਰ ਦਾ ਜਿਹੜਾ ਬੱਚਾ ਹੁੰਦਾ ਨਾ,
ਬਾਹਰ ਆਉਣ ਲਈ ਉਛਾਲੇ ਲੈਣ ਲੱਗ ਪੈਂਦਾ। ਤੇ ਕੁਝ ਦੋਸਤੋ ਇੱਕ ਕਾਰਨਰ, ਇੱਕ ਕੋਨਾ ਇਸ ਤਰ੍ਹਾਂ ਦਾ ਵੀ ਰੱਖੋ ਕਿ ਜਿੱਥੇ ਤੁਹਾਡੇ ਅੰਦਰ ਦਾ ਇਹ ਬੱਚਾ ਕਿਲਕਾਰੀਆਂ ਮਾਰ ਸਕੇ, ਕੋਈ ਥੋੜ੍ਹੀ ਬਹੁਤੀ ਜਿੱਦ ਕਰ ਸਕੇ, ਥੋੜ੍ਹਾ ਬਹੁਤਾ ਤੋਤਲੀਆਂ ਗੱਲਾਂ ਕਰ ਸਕੇ, ਖੇਡ ਸਕੇ ਆਪਦੀ ਮਸਤੀ ਨਾਲ। ਤੇ ਇਸ ਬੱਚੇ ਨੂੰ ਜ਼ਰੂਰ ਜਿੰਦਾ ਰੱਖੋ ਆਪਣੇ ਅੰਦਰ, ਇਸ ਬੱਚੇ ਨੂੰ ਮਰਨ ਨਾ ਦਿਓ, ਕਿਉਂਕਿ ਤੁਹਾਡੇ ਬਚਪਨ ਦੀ ਯਾਦ ਦੇ ਰੂਪ 'ਚ ਬੱਚਾ ਤੁਹਾਡੇ ਅੰਦਰ ਪਿਆ ਹੁੰਦਾ। ਪਤਾ ਨਹੀਂ ਇਹ ਮੇਰੀ ਗੱਲ ਕਿਸੇ ਨੂੰ ਸਮਝ ਆਵੇ ਕਿ ਨਾ ਆਵੇ, ਪਰ ਮੈਂ ਕਰ ਦਿੱਤੀ, ਕਿਉਂਕਿ ਮੇਰੇ ਆਪ ਦੇ ਅੰਦਰ ਦਾ ਬੱਚਾ ਬੱਚਿਆਂ ਨੂੰ ਵੇਖ ਕੇ ਨਾ ਕਈ ਵਾਰੀ ਜਿਸ ਤਰ੍ਹਾਂ ਮੇਰੇ ਹੱਥੋਂ ਛੁੱਟਦਾ ਮੈਨੂੰ ਨਜ਼ਰ ਆਉਂਦਾ ਹੁੰਦਾ। ਹੋ ਸਕਦਾ ਤੁਹਾਡੇ ਨਾਲ ਇਸ ਤਰ੍ਹਾਂ ਹੁੰਦਾ ਹੋਵੇ, ਨਾ ਹੁੰਦਾ ਹੋਵੇ, ਮੈਂ ਨਹੀਂ ਜਾਣਦਾ। ਦੋਸਤੋ, ਇਹ ਆ ਅੱਜ ਦੀ ਮੇਰੀ ਛੋਟੀ ਜਿਹੀ ਸਾਂਝ, ਤੇ ਮੈਂ ਚਲੋ ਤੁਹਾਡੇ ਰੂਬਰੂ ਹੋਣਾ, ਕਿਸੇ ਬਹਾਨੇ ਦੇ ਨਾਲ ਸਾਂਝ ਪਾ ਦਿਆਂ। ਤੇ ਗੱਲਾਂ ਤੇ ਆਪਾਂ ਰੋਜ਼ ਕਰਦੇ ਰਹਿੰਦੇ ਹਾਂ, ਕਦੀ ਕਿਸੇ ਵਿਸ਼ੇ ਤੇ, ਕਦੀ ਕਿਸੇ ਵਿਸ਼ੇ ਤੇ। ਅੱਜ ਘਰ ਥੋੜ੍ਹਾ ਜਿਹਾ ਕੰਮ ਸੀ, ਥੋੜ੍ਹਾ ਜਿਹਾ ਜਲਦੀ ਜਾਣਾ, ਤੇ ਮੈਂ ਲੈਣਾ ਅਲਵਿਦਾ। ਤੇ ਦੋਸਤੋ, ਕੱਲ੍ਹ ਨੂੰ ਫੇਰ ਕੋਈ ਗੱਲਬਾਤ ਕਰਾਂਗੇ ਕਿਸੇ ਨਵੇਂ ਵਿਸ਼ੇ ਤੇ। ਤੇ ਇੱਕ ਆਸ ਆ ਜਿਹਦਾ ਲੜ ਸਾਨੂੰ ਕਦੀ ਵੀ ਨਹੀਂ ਛੱਡਣਾ ਚਾਹੀਦਾ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।